ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਆਪਣੇ YouTube channel ਤੇ Sas Noh Di Rasoi ਦੇ ਵਿੱਚ। ਅੱਜ ਆਪਾਂ ਬਣਾਵਾਂਗੇ ਸ਼ਿਮਲਾ ਮਿਰਚ ਤੇ ਬੇਸਣ ਦੀ ਸਬਜ਼ੀ। ਇੱਕ ਵਾਰ ਮੇਰੇ ਇਸ ਤਰੀਕੇ ਨਾਲ ਤੁਸੀਂ ਸਬਜ਼ੀ ਨੂੰ ਬਣਾ ਕੇ ਦੇਖਿਓ, ਬਹੁਤ ਹੀ ਆਸਾਨ ਤਰੀਕੇ ਨਾਲ ਤੇ ਘੱਟ ਸਮੇਂ ਦੇ ਵਿੱਚ ਆਪਾਂ ਇਹ ਸਬਜ਼ੀ ਨੂੰ ਬਣਾ ਕੇ ਤਿਆਰ ਕਰਾਂਗੇ। ਇੱਕ ਕੜਾਹੀ ਦੇ ਵਿੱਚ ਆਪਾਂ ਬੇਸਣ ਨੂੰ ਪਾ ਕੇ ਬੇਸਣ ਨੂੰ ਥੋੜ੍ਹਾ ਜਿਹਾ ਬੇਸਣ ਨੂੰ ਥੋੜ੍ਹੇ ਜਿਹੇ ਮਿੰਟ ਆਪਾਂ ਭੁੰਨ ਲਵਾਂਗੇ। ਬੇਸਣ ਨੂੰ ਆਪਾਂ ਨੇ ਭੁੰਨ ਲਿਆ ਤੇ ਹੁਣ ਇੱਕ ਕੌਲੀ ਦੇ ਵਿੱਚ ਆਪਾਂ ਕੱਢ ਕੇ ਬੇਸਣ ਨੂੰ ਰੱਖ ਦੇਵਾਂਗੇ ਠੰਡਾ ਹੋਣ ਵਾਸਤੇ। ਤੇਲ ਦੇ ਗਰਮ ਹੋਣ ਤੇ ਇਹਦੇ ਵਿੱਚ ਪਾਵਾਂਗੇ ਆਪਾਂ ਸਰਸੋਂ, ਜੀਰਾ, ਸੌਂਫ ਤੇ ਹੁਣ ਇਹਦੇ ਵਿੱਚ ਪਾ ਦੇਵਾਂਗੇ ਆਪਾਂ ਸ਼ਿਮਲਾ ਮਿਰਚ। ਘੱਟ ਗੈਸ ਤੇ ਆਪਾਂ ਇਹਨਾਂ ਨੂੰ ਪੰਜ ਚਾਰ ਮਿੰਟ ਸੇਕ ਲਵਾਵਾਂਗੇ। ਥੋੜ੍ਹਾ ਜਿਹਾ ਨਮਕ ਪਾ ਲਵਾਂਗੇ ਆਪਾਂ। ਲਾਲ ਮਿਰਚ, ਹਲਦੀ, ਗਰਮ ਮਸਾਲਾ, ਜੀਰਾ ਪਾਊਡਰ। ਥੋੜ੍ਹਾ ਜਿਹਾ ਮਸਾਲੇ ਨੂੰ ਆਪਾਂ ਸੇਕ ਲਵਾਵਾਂਗੇ। ਸਾਰੇ ਮਸਾਲਿਆਂ ਨੂੰ ਸੇਕ ਲੱਗਣ ਤੋਂ ਬਾਅਦ ਜਿਹੜਾ ਆਪਾਂ ਨੇ ਬੇਸਣ ਭੁੰਨ ਕੇ ਰੱਖਿਆ ਸੀਗਾ, ਉਹਦੇ ਤਿੰਨ ਚਮਚ ਆਪਾਂ ਸਬਜ਼ੀ ਦੇ ਵਿੱਚ ਪਾ ਦੇਵਾਂਗੇ ਤੇ ਇਹਨਾਂ ਨੂੰ ਸੇਕ ਲਵਾਵਾਂਗੇ। ਥੋੜ੍ਹਾ ਜਿਹਾ ਆਪਾਂ ਪਾਵਾਂਗੇ ਅਮਚੂਰ ਦਾ ਪਾਊਡਰ।
ਸ਼ਿਮਲਾ ਮਿਰਚ ਤੇ ਬੇਸਣ ਦੀ ਸਬਜ਼ੀ ਆਪਾਂ ਨੇ ਬਣਾ ਕੇ ਤਿਆਰ ਕਰ ਲਈ ਹੈ। ਆਪਾਂ ਨੇ ਬਹੁਤ ਹੀ ਘੱਟ ਤੇਲ ਦੇ ਵਿੱਚ ਸਬਜ਼ੀ ਨੂੰ ਬਣਾ ਕੇ ਤਿਆਰ ਕੀਤਾ ਹੈ, ਸਮਾਂ ਵੀ ਆਪਣਾ ਘੱਟ ਲੱਗਿਆ ਹੈ। ਤੁਹਾਨੂੰ ਸਾਡੀ ਅੱਜ ਦੀ ਰੈਸਪੀ ਕਿੱਦਾਂ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਸਾਡੀਆਂ ਹੋਰ ਰੈਸਪੀ ਦੇਖਣ ਵਾਸਤੇ। ਸਾਡੀ ਅੱਜ ਦੀ ਰੈਸਪੀ ਦੇਖਣ ਵਾਸਤੇ ਤੁਹਾਡਾ ਧੰਨਵਾਦ।